ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ TV। ਅਸੀਂ ਖੜੇ ਹਾਂ ਐਸਐਸਪੀ ਦਫ਼ਤਰ ਦੇ ਬਿਲਕੁਲ ਸਾਹਮਣੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਤਸਵੀਰਾਂ ਦਿਖਾਈਆਂ ਜਾਣ ਕਿ ਇਸ ਟਾਈਮ ਪੁਲਿਸ ਪਾਰਟੀ ਜਿਹੜੀ ਆ ਪੂਰੀ ਤਰ੍ਹਾਂ ਮੁਸਤੈਦ ਆ ਔਰ ਐਸਐਸਪੀ ਦਫ਼ਤਰ ਦੇ ਬਿਲਕੁਲ ਸਾਹਮਣੇ ਖੜੀ ਆ। ਔਰ ਦੂਸਰੇ ਪਾਸੇ ਆਪਾਂ ਗੱਲ ਕਰਦੇ ਹਾਂ ਕਿ ਬੀਬੀਆਂ ਭਾਰੀ ਗਿਣਤੀ ਦੇ ਵਿੱਚ ਜਿਹੜੀਆਂ ਉਹ ਇਕੱਠੀਆਂ ਹੋਈਆਂ ਨੇ, ਕਿਉਂਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਗੋਲੀ ਕਾਂਡ ਨੂੰ ਲੈ ਕੇ ਉੱਥੇ ਇੱਕ ਬੰਦੇ ਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਰੋਸ ਭੜਕਿਆ। ਆਪਾਂ ਜ਼ਿਆਦਾ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਕਿਸਾਨ ਨੇਤਾ ਵੀ ਜੁੜ ਚੁੱਕੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਇਹ ਮਾਮਲਾ ਅਸਲ ਦੇ ਵਿੱਚ ਹੈ ਕੀ?
ਮਾਮਲਾ ਕੁਝ ਨਹੀਂ, ਕੁਝ ਅਮੀਰ ਘਰਾਂ ਦੇ ਵਿਗੜੇ ਹੋਏ ਨੌਜਵਾਨ ਜਿਹੜੇ ਕਿ ਨਾ ਤੇ ਕਿਸੇ ਦੀ ਜ਼ਿੰਦਗੀ ਨੂੰ ਕੋਈ ਸਮਝਦੇ ਨੇ ਤੇ ਨਾ ਉਹ ਪ੍ਰਸ਼ਾਸਨ ਨੂੰ ਸਮਝਦੇ ਨੇ। ਸਾਡਾ ਇੱਕ ਬਹੁਤ ਹੀ ਪੜ੍ਹਿਆ ਲਿਖਿਆ ਨੌਜਵਾਨ ਵੀਰ ਹਰਨੇਕ ਸਿੰਘ, ਪਿੰਡ ਡੇਢ ਗਵਾਰ, ਜੋ ਕਿ ਪਿਛਲੇ 10-12 ਸਾਲ ਤੋਂ ਗਗਨ ਇੰਟਰਨੈਸ਼ਨਲ ਸਕੂਲ ਕਲਾਨੌਰ ਦੇ ਵਿੱਚ ਬਤੌਰ ਇੰਚਾਰਜ ਸੇਵਾਵਾਂ ਕਰ ਰਿਹਾ ਸੀ। ਆ ਤੁਸੀਂ ਵੇਖ ਰਹੇ ਹੋ, ਬਿਨਾਂ ਕਿਸੇ ਸੱਦੇ ਤੋਂ ਵੱਡੀ ਗਿਣਤੀ 'ਚ ਲੋਕ, ਸਰਪੰਚ ਸਾਹਿਬਾਨ ਤੇ ਇਲਾਕੇ ਦੇ ਮੋਹਤਬਰ ਬੰਦੇ ਇੱਥੇ ਪੁੱਜੇ ਨੇ। ਉਹ ਬੱਚੇ ਨੂੰ ਪਰਸੋਂ 5 ਤਰੀਕ ਨੂੰ ਆਪਣੇ ਸਾਥੀਆਂ ਨਾਲ ਅੰਮ੍ਰਿਤਸਰ ਸਾਹਿਬ ਗਿਆ ਸਕੂਲ ਦੇ ਕਿਸੇ ਕੰਮ ਲਈ। ਜਦੋਂ ਵਾਪਸ ਆ ਰਿਹਾ ਸੀ ਤੇ ਕੁਝ ਅਮੀਰ ਘਰ ਦੇ ਨੌਜਵਾਨਾਂ ਨੇ, ਜਿਨ੍ਹਾਂ ਕੋਲ ਵੱਡੀ ਗੱਡੀ ਸੀ, ਉਹਨਾਂ ਦੀ ਗੱਡੀ ਨੂੰ ਓਵਰਟੇਕ ਕਰਦਿਆਂ ਉਹ ਗੱਡੀ ਦੇ ਉੱਤੇ ਜਿੱਦਾਂ ਉਹ ਖੱਡੇ 'ਚ ਡਿੱਗ ਪੈਣ ਲੱਗੀ ਸੀ। ਉਹ ਵੀਰਾਂ ਨੇ ਉਹਨਾਂ ਨੂੰ ਉਲਾਂਭਾ ਦੇਣ ਲਈ ਉਹਨਾਂ ਦਾ ਪਿੱਛਾ ਵੀ ਕੀਤਾ। ਫਤਿਹਗੜ੍ਹ ਚੂੜੀਆਂ 'ਚੋਂ ਗੱਡੀ ਮੁੜ ਗਈ ਤੇ ਉਹ ਫਤਿਹਗੜ੍ਹ ਜਾ ਕੇ ਉਹਨਾਂ ਨੇ ਉਹਨਾਂ ਦੇ ਘਰਦਿਆਂ ਨੂੰ ਇਹ ਕਹਿਣ ਲਈ ਗੱਡੀ ਮੋੜੀ ਮਗਰ ਕਿ ਇਹਨਾਂ ਨੂੰ ਕੋਈ ਅਕਲ ਦਿਓ। ਉਹ ਉੱਥੇ ਉਹਨਾਂ ਨੇ ਪਹਿਲਾਂ ਹੀ ਫੋਨ ਕਰ ਦਿੱਤਾ ਸੀ। ਹਰਨੇਕ ਸਿੰਘ ਜਦੋਂ ਆਪਣੇ ਤਿੰਨ ਸਾਥੀਆਂ ਦੇ ਨਾਲ ਉੱਥੇ ਗਿਆ ਤੇ ਉਹਨਾਂ ਵੀਰਾਂ ਨੂੰ ਜਾਂਦਿਆਂ ਹੀ ਉਹਨਾਂ ਦੇ ਘਰ ਵਾਲਿਆਂ ਨੇ, ਫਤਿਹਗੜ੍ਹ ਚੂੜੀਆਂ ਦੇ ਜੋ ਵਾਸੀ ਨੇ, ਉਹਨਾਂ ਕੁੱਟਣਾ ਮਾਰਨਾ ਚਾਲੂ ਕਰ ਦਿੱਤਾ ਅਤੇ ਉਹਨਾਂ ਦੇ ਹਰਨੇਕ ਸਿੰਘ ਦੇ ਸਿਰ 'ਚ ਗੋਲੀ ਮਾਰ ਦਿੱਤੀ ਅਤੇ ਉਸ ਦੇ ਛਾਤੀ 'ਚ ਦੋ ਗੋਲੀਆਂ ਵੱਜੀਆਂ। ਸਾਡੇ ਲਈ ਵੱਡੀ ਦੁੱਖ ਵਾਲੀ ਗੱਲ ਇਹ ਆ, ਇਹ ਇਲਾਕਾ ਸਾਰਾ ਦਿਨੋਂ ਦਿਨ ਇੱਥੇ ਇਕੱਠਾ ਹੋ ਜਾਣਾ ਵਾ। ਸਾਰੇ ਲੋਕਾਂ 'ਚੋਂ ਗਵਾਹੀ ਲਈ ਜਾ ਸਕਦੀ ਆ ਕਿ ਹਰਨੇਕ ਸਿੰਘ ਬਹੁਤ ਨੇਕ ਬੰਦਾ ਸੀ। ਉਹਦਾ ਨਾਂ ਨੇਕ ਨਹੀਂ ਸੀ, ਉਹ ਬੰਦਾ ਹੀ ਨੇਕ ਸੀ। ਤੇ ਉਹ ਦੋ ਬੱਚੇ, ਛੋਟੇ ਛੋਟੇ ਬੱਚਿਆਂ ਦਾ ਬਾਪ ਸੀ। ਉਹ ਵੀਰ ਜਿਹੜਾ ਇਮਾਨਦਾਰੀ ਨਾਲ ਕਮਾਈ ਕਰਕੇ ਦਿਨ ਰਾਤ ਆਪਣੇ ਬੱਚੇ ਪਾਲ ਰਿਹਾ ਸੀ, ਉਹਦੀ ਜਿਹੜੀ ਆ ਹੱਤਿਆ ਕੀਤੀ ਗਈ ਆ ਔਰ ਪ੍ਰਸ਼ਾਸਨ ਨੇ
ਕੀ ਕਾਰਨ ਆ ਕਿ ਹਰਨੇਕ ਸਿੰਘ ਦੀ ਹੱਤਿਆ ਕੀਤੀ ਗਈ ਆ, ਲੇਕਿਨ ਪ੍ਰਸ਼ਾਸਨ ਜਿਹੜਾ ਵਾ ਉਹ ਤੁਹਾਡੀ ਗੱਲ ਸੁਣਨ ਨੂੰ ਤਿਆਰ ਨਹੀਂ।
ਵੇਖੋ, ਇਹ ਜਾਂ ਤੇ ਵੇਖੋ ਜਿੱਦਾਂ ਪੁਲਿਸ ਕਰਦੀ ਆ, ਜਾਂ ਤੇ ਰਿਸ਼ਵਤ ਵੱਡੀ ਲੈ ਲਈ ਗਈ ਆ, ਜਾਂ ਕੋਈ ਸਿਆਸੀ ਦਬਾਅ ਆ। ਇੱਕ ਬੰਨੇ ਤੇ ਜਿਨ੍ਹਾਂ ਨੂੰ ਪਤਾ ਨਹੀਂ ਕੋਈ ਸੱਟ ਲੱਗੀ ਕਿ ਨਹੀਂ, ਉਹਨਾਂ ਦੇ ਉੱਤੇ ਹਰਨੇਕ ਸਿੰਘ ਤੇ ਉਹਦੇ ਸਾਥੀਆਂ ਦੇ ਜਿਹੜਾ 109 BNS ਦਾ, 309 BNS ਦਾ ਪਰਚਾ ਆਰਮ ਐਕਟ ਦਾ ਕਰਤਾ ਗਿਆ, ਹੋਰ ਧਾਰਾਵਾਂ ਲਾਤੀਆਂ ਗਈਆਂ। ਪਰ ਜਿਹੜਾ 6.5 ਫੁੱਟ ਲੰਮਾ ਜਵਾਨ, 35 ਸਾਲ ਦਾ ਨੌਜਵਾਨ, ਇੱਕ ਵਧੀਆ ਸ਼ਰੀਫ ਆਦਮੀ, ਜਿਹਦੀ ਲਾਸ਼ ਇਸ ਵੇਲੇ ਕਹਿੰਦਿਆਂ ਵੀ ਮਨ ਭਰ ਜਾਂਦਾ ਕਿ ਸਿਵਲ ਹਸਪਤਾਲ ਬਟਾਲੇ ਦੇ ਮੁਰਦਾ ਘਰ 'ਚ ਪਈ ਆ, ਉਸ ਬੰਦੇ ਬਾਰੇ ਸਿਰਫ ਆਹ ਇੱਕ ਲਾਈਨ ਲਿਖੀ ਗਈ ਆ, ਤੁਸੀਂ ਕੈਮਰਾਮੈਨ ਪੜ੍ਹ ਸਕਦਾ ਕਿ ਇਹ ਗੱਲ
ਮੈਂ ਕੈਮਰਾਮੈਨ ਨੂੰ ਜ਼ਰੂਰ ਕਹਾਂਗਾ ਕਿ ਸ਼ਾਟਸ ਜ਼ਰੂਰ ਦਿਖਾਏ ਜਾਣ ਕਿ ਇਹ FIR
ਇਸ ਬੰਦੇ ਦੀ ਮੌਤ ਦੇ ਕਾਰਨਾਂ ਦੀ ਜਾਂਚ ਕਰਕੇ ਦੋਸ਼ੀਆਂ ਵਿਰੁੱਧ ਕਾਰਵਾਈ ਕੀਤੀ ਜਾਏਗੀ। ਕਾਰਨਾਂ ਦੀ ਜਾਂਚ ਕਰ ਲਿਓ, ਕਤਲ ਹੋਇਆ ਵਾ, ਕਤਲ ਦੀਆਂ ਬਣਦੀਆਂ ਧਾਰਾਵਾਂ ਦੇ ਉੱਤੇ ਦੋਸ਼ੀ ਸਿੱਧਾ ਟੈਲੀਵਿਜ਼ਨਾਂ ਦੇ ਵਿੱਚ ਕਹਿ ਰਿਹਾ ਕਿ ਅਸੀਂ ਮਾਰਿਆ, ਤੇ ਉਹਦੇ ਤੇ ਪਰਚਾ ਦਰਜ ਕਰਨਾ ਜਿਹੜਾ ਉਹ ਬਣਦਾ ਵਾ। ਪਰ ਇਹ DSP Fatehgarh Churian, SHO Fatehgarh Churian 2 ਦਿਨਾਂ ਦਾ ਇਹਨਾਂ ਨੂੰ ਲਾਰੇ ਲਾਈ ਜਾ ਰਿਹਾ ਵਾ ਕਿ ਮੈਂ ਹੁਣੇ ਪਰਚਾ ਦਰਜ ਕਰਨਾ, ਹੁਣੇ ਪਰਚਾ ਦਰਜ ਕਰਨਾ, ਕਿਉਂਕਿ ਇਹਦਾ ਵੀਰ ਦਾ, ਹਰਨੇਕ ਦਾ ਮਾਮਾ ਸਾਡੀ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਦੀ ਇਕਾਈ ਭਟਕਾਣਾ ਬੋਹੜਵਾਲਾ ਦਾ ਇਕਾਈ ਪ੍ਰਧਾਨ ਆ, ਸਾਡਾ ਬੜਾ ਸਾਥੀ ਆ, ਸੁਹਿਰਦ ਸਾਥੀ ਆ। ਉਹਨੇ ਸਾਡੇ ਪ੍ਰਧਾਨ ਸੁਖਦੇਵ ਸਿੰਘ ਭਜਰਾਜ ਜੀ ਨੂੰ ਫੋਨ ਕੀਤਾ। ਦਾਸ ਕਮਲਜੀਤ ਸਿੰਘ ਹੁਸ਼ਿਆਰਪੁਰ ਸੂਬਾ ਜਨਰਲ ਸਕੱਤਰ ਆ, ਸਾਡੇ ਜ਼ਿਲ੍ਹਾ ਪ੍ਰਧਾਨ ਵੀ ਆਏ ਨੇ, ਬਲਾਕ ਪ੍ਰਧਾਨ ਦੀਦਾਰ ਸਿੰਘ ਨੇ, ਅਮਰੀਕ ਸਿੰਘ ਜੀ ਫੌਜੀ ਨੇ। ਜਦੋਂ ਸਾਨੂੰ ਪਤਾ ਲੱਗਾ ਕਿ ਇਦਾਂ ਸਾਡੇ ਇਕਾਈ ਪ੍ਰਧਾਨ ਦੇ ਭਣੇਵੇਂ ਦੀ ਮੌਤ ਕਰਤੀ ਗਈ ਆ, ਤੇ ਅਖੀਰ ਮਜਬੂਰ ਹੋ ਕੇ ਸਾਨੂੰ SSP ਦਫ਼ਤਰ ਬਟਾਲਾ ਦੇ ਅੱਗੇ ਕਾਤਲਾਂ ਨੂੰ ਪਰਚਾ ਕਰਾਉਣ ਲਈ, ਸਜ਼ਾ ਦਿਵਾਉਣ ਲਈ ਧਰਨਾ ਮਾਰਨਾ ਪਿਆ।
ਜੇ ਗੱਲ ਕੀਤੀ ਜਾਵੇ ਤੇ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਆਪਸੀ ਦੁਸ਼ਮਣੀ ਆ ਇਹਨਾਂ ਦੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਉਹ ਬੱਚਾ ਤੇ ਉਹਨਾਂ ਨੂੰ ਜਾਣਦਾ ਵੀ ਨਹੀਂ ਵੀ ਉਹ ਬੱਚੇ ਕੌਣ ਨੇ, ਕੋਈ ਦੁਸ਼ਮਣੀ ਨਹੀਂ। ਇੱਕ ਜਿੱਦਾਂ ਕਹਿ ਲਓ ਕਿ ਪੈਸੇ ਦਾ ਨਸ਼ਾ ਸੀ ਉਹਨਾਂ ਨੂੰ, ਜਿੱਦਾਂ ਪੈਸੇ ਦੇ ਹੰਕਾਰ ਦੇ ਵਿੱਚ ਉਹਨਾਂ ਨੂੰ ਤੁਰੀ ਜਾਂਦੀ ਦੁਨੀਆ ਕੀੜੀਆਂ ਜਾਪਦੀ ਸੀ। ਉਹਨਾਂ ਨੇ ਇਹਨਾਂ ਦੀ ਗੱਡੀ ਨੂੰ ਦਬਾਉਣ ਦੀ, ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਇਹਨਾਂ ਨੇ ਅੱਗੇ ਹੋ ਕੇ ਉਹਨੂੰ ਇਸ਼ਾਰਾ ਕੀਤਾ, ਉਹਨਾਂ ਗਾਲਾਂ ਕੱਢੀਆਂ ਨੇ। ਇਹ ਪੜ੍ਹੇ ਲਿਖੇ ਵਰਗ ਦੇ ਬੱਚੇ ਸੀ, ਸਾਰੇ ਬੱਚੇ ਪੜ੍ਹੇ ਲਿਖੇ ਸੀ ਜਿਹੜੇ ਗੱਡੀ 'ਚ ਬੰਦੇ ਸੀਗੇ। ਉਹਨਾਂ ਬੰਦਿਆਂ ਨੇ ਅੱਗੇ ਹੋ ਕੇ ਉਹਨਾਂ ਨੂੰ ਰੋਕਣਾ ਚਾਹਿਆ, ਜਦੋਂ ਨਹੀਂ ਰੁਕੇ, ਉਹ ਫਤਿਹਗੜ੍ਹ ਆ ਗਏ ਆ। ਇਹਦੇ 'ਚ ਕਿਹੜੀ ਦੁਸ਼ਮਣੀ ਹੋ ਸਕਦੀ ਆ? ਹਰਨੇਕ ਨੇ ਕਿਹੜਾ ਉਹਨਾਂ ਦਾ ਪਿਓ ਮਾਰਿਆ ਸੀ ਜਾਂ ਉਹਨਾਂ ਦੇ ਨਾਲ ਕਦੀ ਕੋਈ ਲੈਣ ਦੇਣ ਕੀਤਾ? ਮੈਨੂੰ ਤੇ ਇਹ ਮੈਂ ਲਿਖ ਕੇ ਦੇ ਦੇਣਾ, ਕੋਈ ਟੈਲੀਫੋਨ ਰਿਕਾਰਡ ਕਢਾ ਲਓ। ਔਰ ਮਾੜੀ ਗੱਲ ਆ, ਪੰਜਾਬ ਪੁਲਿਸ ਉੱਥੇ ਵੇਖੋ, ਅਸੀਂ ਇੱਥੇ 3-4 ਘੰਟਿਆਂ ਤੋਂ ਬੈਠੇ ਆ, ਕੈਮਰਿਆਂ 'ਚ 20 ਥਾਂ ਤੇ ਰਿਕਾਰਡਿੰਗ ਹੋਏਗੀ ਕਿ ਅਸੀਂ ਬੈਠੇ ਆ, ਉੱਥੇ ਕੋਈ ਰਿਕਾਰਡਿੰਗ ਨਹੀਂ। ਜਿਹੜੇ ਬੰਦੇ ਉਹਨੂੰ ਉਡੀਕ ਰਹੇ ਸੀ, ਜਿਹੜੇ 10 ਬੰਦੇ ਉਹਨਾਂ ਬੱਚਿਆਂ ਦੇ ਜਿਹੜੇ ਫਤਿਹਗੜ੍ਹ ਚੂੜੀਆਂ ਦੇ ਸੀਗੇ, ਉਹ ਜਿਹੜੇ 10 ਬੰਦੇ ਉੱਥੇ ਉਡੀਕ ਰਹੇ ਸੀ ਪਹਿਲੋਂ, ਉਹ ਕੈਮਰੇ ਦੀਆਂ ਫੁਟੇਜ ਕਿੱਥੇ ਨੇ? ਉਹ ਕਢਾ ਲੈਣ। ਕਿਹਨੇ ਗੋਲੀ ਪਹਿਲਾਂ ਚਲਾਈ ਆ, ਉਹ ਕਢਾ ਲੈਣ। ਕਿੱਦਾਂ ਹਰਨੇਕ ਮਰਿਆ, ਉਹ ਕਢਾ ਲੈਣ। ਯਾਰ, ਬੰਦਾ ਮਰਿਆ ਵਾ, ਕੋਈ ਇਦਾਂ ਤਾਂ ਨਹੀਂ ਹੋ ਸਕਦਾ ਵੀ ਬੰਦਾ ਮਰਿਆ ਹੋਏ ਤੇ ਪੁਲਿਸ ਜਿਹੜੀ ਆ ਉਹ ਇਹ ਲਿਖਦੇ ਵੀ ਪਤਾ ਹੀ ਨਹੀਂਗਾ ਦੋਸ਼ੀਆਂ ਵਿਰੁੱਧ। ਜਿਹੜੀ ਆ ਇੱਕ FIR 'ਚ ਲਾਈਨ ਪਾਈ ਆ ਪੁਲਿਸ ਨੇ, ਤੇ ਇਸ ਕਰਕੇ ਉਹ ਜਿਹੜੀ ਆ ਉਹ ਬੰਦਾ ਮਰਿਆ ਯਾਰ, ਕਾਰਵਾਈ ਹੋਣੀ ਚਾਹੀਦੀ ਆ। ਡੀਐਸਪੀ ਫਤਿਹਗੜ੍ਹ ਚੂੜੀਆਂ ਖਿਡਾ ਰਿਹਾ ਵਾ। ਜੇ ਨਾ ਕਿਸਾਨ ਜਥੇਬੰਦੀ ਆਉਂਦੀ ਤੇ ਇਹਦਾ ਹੁਣ ਤੱਕ ਪੋਸਟਮਾਰਟਮ ਕਰਕੇ ਤੇ ਇਹਦਾ ਹੋ ਸਕਦਾ ਸੰਸਕਾਰ ਦਬਾਅ ਨਾਲ ਕਰਾ ਦਿੰਦੇ, ਕਿਉਂਕਿ ਉਹਦਾ ਸਹੁਰਾ ਸਾਹਿਬ ਮੁਲਾਜ਼ਮ ਆ ਤੇ ਮੁਲਾਜ਼ਮ ਦੇ ਉੱਤੇ ਇਹ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਤੂੰ ਨੌਕਰੀ ਕਰਨੀ ਆ ਤੇ ਯਾਰ ਤੂੰ ਮਹਿਕਮੇ ਨਾਲ ਨਾ ਵਿਗਾੜ। ਇਹ ਕੋਈ ਤਰੀਕਾ ਵਾ? ਬੰਦਾ ਮਰਿਆ ਯਾਰ, ਦੋ ਬੱਚੇ ਛੋਟੇ ਛੋਟਿਆਂ ਦਾ ਬਾਪ ਮਰਿਆ। ਇਸ ਕਰਕੇ ਅਸੀਂ ਇਹ ਜਿੰਨਾ ਚਿਰ ਇਹ ਕਾਰਵਾਈ ਨਾ ਹੋਈ, ਦੋਸ਼ੀਆਂ ਦੇ ਵਿਰੁੱਧ ਪਰਚਾ ਨਾ ਕੱਟਿਆ ਗਿਆ, ਓਨਾ ਚਿਰ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਆਪਣੀ ਜਿੰਨੀ ਸੰਗਤ ਬੈਠੀ ਆ, ਅਸੀਂ ਓਨਾ ਚਿਰ ਇੱਥੋਂ ਧਰਨੇ ਤੋਂ ਨਹੀਂ ਜਾਵਾਂਗੇ।
ਅਗਰ ਪੰਜਾਬ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਉਸ ਤੋਂ ਇਲਾਵਾ ਆਪਣਾ ਐਕਸ਼ਨ ਕੀ ਹੋਏਗਾ?
ਵੇਖੋ, ਸਾਡਾ ਲੰਮਾ ਇਤਿਹਾਸ ਆ। ਅਸੀਂ 13 ਮਹੀਨੇ ਤੋਂ ਰਹੇ ਦਿੱਲੀ ਤੇ ਇੱਕ ਸਾਲ ਹੋ ਗਿਆ ਖਨੌਰੀ ਦੇ ਸ਼ੰਭੂ ਦੇ ਬਾਰਡਰ ਦੇ ਉੱਤੇ ਬੈਠਿਆਂ। ਇਹ ਪੁਲਿਸ ਫੈਸਲਾ ਕਰ ਲੇ ਵੀ ਸਾਨੂੰ 13 ਮਹੀਨੇ ਬਹਾਉਣਾ ਕਿ ਸਾਨੂੰ ਸਾਲ ਬਹਾਉਣਾ, ਕਿੰਨਾ ਚਿਰ ਬਹਾਉਣਾ। ਅਸੀਂ ਤੇ ਹੁਣ ਘਰੋਂ ਆ ਕੇ ਬਹਿ ਗਏ ਆ ਜੀ ਇੱਥੇ। ਨੌਜਵਾਨ ਬੱਚਾ ਨਾ ਮਰਿਆ ਹੁੰਦਾ, ਪੜ੍ਹਿਆ ਲਿਖਿਆ। ਔਰ ਤੁਸੀਂ ਇਹ ਗੱਲ ਵੇਖਿਓ, ਇਹਨਾਂ ਕੋਲ ਸਾਂਭੀ ਨਹੀਂ ਜਾਣੀ। ਉਹਦੇ ਸਕੂਲ 'ਚ 3000 ਬੱਚਾ ਪੜ੍ਹਦਾ, ਉਹਦੇ ਮਾਪੇ ਵੀ ਆ ਜਾਣੇ ਆ।
ਸਵੇਰੇ ਬੱਚਾ ਸਾਰਾ ਹੀ ਆਉਣਾ ਜੀ ਇੱਥੇ।
ਸਵੇਰੇ ਸਾਰਾ ਬੱਚਾ ਹੀ ਆ ਜਾਣਾ ਵਾ, ਉਹਨਾਂ ਦੇ ਮਾਪੇ ਆ ਜਾਣੇ ਆ। ਇਹ ਐਸਐਸਪੀ ਭੁਲੇਖੇ 'ਚ ਆ, ਉਹਦੇ ਮਨ 'ਚ ਵਹਿਮ ਆ ਕਿ ਜਿੱਦਾਂ ਅਸੀਂ ਕੱਲ੍ਹ ਦੇ ਇਹਨਾਂ ਨੂੰ ਖਿਡਾ ਰਹੇ ਆ। ਵੇਖੋ, ਜਿੰਨਾ ਚਿਰ ਇਹ ਮੁੱਦਾ ਜਨਤਕ ਨਹੀਂ ਬਣਿਆ, ਪਰ ਪ੍ਰਧਾਨ ਜੀ ਨੇ ਅੱਗੇ ਬੜੀ ਖੋਲ੍ਹ ਕੇ ਗੱਲ ਕਹੀ ਆ ਕਿ ਲਾਹਨਤ ਆ ਇਹੋ ਜਿਹੇ ਪ੍ਰਸ਼ਾਸਨ ਤੇ, ਜੇ ਨੌਜਵਾਨ ਦੇ ਕਤਲ ਲਈ ਸਾਨੂੰ ਇਨਸਾਫ ਲੈਣ ਲਈ ਧਰਨਾ ਲਾਉਣਾ ਪੈਣ ਡਿਆ, ਔਰ ਇਹ ਸਾਡੀ ਮਜਬੂਰੀ ਆ, ਕੋਈ ਖੁਸ਼ੀ ਨਹੀਂ।
ਸੋ ਦੇਖਣ ਵਾਲੀ ਇਹ ਗੱਲ ਹੈ ਕਿ ਇਹਨਾਂ ਨੇ ਬੇਬਾਕ ਹੋ ਕੇ ਬਹੁਤ ਵੱਡੀ ਗੱਲ ਕਹੀ ਹੈ ਕਿ ਪ੍ਰਸ਼ਾਸਨ ਜਿਹੜਾ ਉਹ ਇਨਸਾਫ ਨਹੀਂ ਦੇ ਰਿਹਾ, ਜਿਸ ਕਾਰਨ ਬਹੁਤ ਸਾਰੇ ਲੋਕ ਜਿਹੜੇ ਆ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਬਹੁਤ ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਜਾਣ ਕਿ ਲੋਕ ਜਿਹੜੇ ਆ ਉਹ ਇਸ ਟਾਈਮ ਉਸ ਜਗ੍ਹਾ ਤੇ ਖੜੇ ਆ ਜਿੱਥੇ ਕਿ ਬਹੁਤ ਸਾਰੀ ਟ੍ਰੈਫਿਕ ਜਿਹੜੀ ਆ ਉਹ ਲੰਘਦੀ ਆ, ਲੇਕਿਨ ਇਸ ਟਾਈਮ ਟ੍ਰੈਫਿਕ ਬਿਲਕੁਲ ਜਾਮ ਆ, ਕਿਉਂਕਿ ਕਿਸਾਨਾਂ ਨੇ ਪ੍ਰੋਪਰ ਤਰੀਕੇ ਨਾਲ ਜਾਮ ਕਰ ਦਿੱਤਾ। ਦੇਖਣ ਵਾਲੀ ਗੱਲ ਇਹ ਹੋਏਗੀ ਕਿ ਪ੍ਰਸ਼ਾਸਨ ਆਪਣੀ ਇਨਵੈਸਟੀਗੇਸ਼ਨ ਕਰਕੇ ਇਸ ਮੁੱਦੇ ਨੂੰ ਕਿਸ ਤਰ੍ਹਾਂ ਸੁਲਝਾਉਂਦਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ। ਆਪਾਂ ਬਿਲਕੁਲ ਐਸਐਸਪੀ ਦਫ਼ਤਰ ਦੇ ਬਿਲਕੁਲ ਸਾਹਮਣੇ ਖੜੇ ਆ। ਮੈਂ ਆਪਣੇ ਕੈਮਰਾਮੈਨ ਨੂੰ ਜ਼ਰੂਰ ਕਹਾਂਗਾ ਕਿ ਤੁਸੀਂ ਦਿਖਾਓ ਕਿ ਬੀਬੀਆਂ ਭਾਰੀ ਗਿਣਤੀ ਦੇ ਵਿੱਚ ਜਿਹੜੀਆਂ ਉਹ ਇੱਥੇ ਸ਼ਮੂਲੀਅਤ ਕੀਤੀ ਆ, ਉਹ ਧਰਨਾ ਪ੍ਰਦਰਸ਼ਨ ਕਰ ਰਹੇ ਆ। ਉੱਥੇ ਨਾਲ ਹੀ ਮੈਂ ਗੱਲ ਕਰਾਂਗਾ ਕਿ ਕਿਸਾਨ ਜਿਹੜੇ ਆ ਉਹ ਵੀ ਝੰਡੇ ਲੈ ਕੇ ਇਸ ਜਗ੍ਹਾ ਤੇ ਪਹੁੰਚ ਚੁੱਕੇ ਆ, ਲੇਕਿਨ ਬਹੁਤ ਮੈਂ ਮੰਦਭਾਗੀ ਘਟਨਾ ਕਹਾਂਗਾ ਕਿ ਪੰਜਾਬ ਪੁਲਿਸ ਜਿਹੜੀ ਆ ਐਸਐਸਪੀ ਦਫ਼ਤਰ ਦੀ, ਜ਼ਰੂਰ ਦਿਖਾਇਆ ਜਾਵੇ ਕਿ ਪੰਜਾਬ ਪੁਲਿਸ ਜਿਹੜੀ ਆ ਉਹ ਐਸਐਸਪੀ ਦਫ਼ਤਰ ਦੀ ਸੁਰੱਖਿਆ ਤੇ ਜ਼ਰੂਰ ਕਰ ਰਹੀ ਹੈ, ਲੇਕਿਨ ਧਰਨਾ ਪ੍ਰਦਰਸ਼ਨਕਾਰੀ ਜਿਹੜੇ ਆ ਉਹ ਇੱਥੇ ਬੈਠੇ ਹੋਏ ਆ, ਲੇਕਿਨ ਐਸਐਸਪੀ ਦਫ਼ਤਰ ਦੇ ਅੰਦਰ ਐਂਟਰੀ ਬਿਲਕੁਲ ਨਹੀਂ ਹੈ। ਮੈਂ ਬਿਲਕੁਲ ਸਿਟੀ ਦੇ ਅੰਦਰ ਦੀ ਗੱਲ ਕਰਾਂਗਾ ਕਿ ਕੈਮਰਾਮੈਨ ਜ਼ਰੂਰ ਦਿਖਾਏ ਕਿ ਦੀਵਾਰਾਂ ਬੇਸ਼ੱਕ ਉੱਚੀਆਂ ਕਰ ਦਿੱਤੀਆਂ ਗਈਆਂ ਕਿ ਕੋਈ ਵੀ ਪਬਲਿਕ ਜਿਹੜੀ ਆ ਉਹ ਅੰਦਰ ਨਾ ਆ ਸਕੇ, ਲੇਕਿਨ ਗੈਂਗਸਟਰ ਜਿਹੜੇ ਆ ਉਹ ਇੰਨੇ ਪਾਵਰਫੁਲ ਹੋ ਗਏ ਆ ਕਿ ਕਿਸੇ ਵੀ ਵਕਤ ਕਿਸੇ ਨੂੰ ਗੋਲੀਆਂ ਮਾਰ ਕੇ ਉਹ ਮਾਰ ਕੇ ਜਾ ਸਕਦੇ ਨੇ। ਲੇਕਿਨ ਪੰਜਾਬ ਪੁਲਿਸ ਦੇ ਫਰਿਆਦ ਕਰਨ ਵਾਸਤੇ ਲੋਕ ਜੋ ਬੈਠੇ ਆ, ਉਹ ਬਿਲਕੁਲ ਹੀ ਪੰਜਾਬ ਪੁਲਿਸ ਦੇ ਦਫ਼ਤਰ ਦੇ ਅੰਦਰ ਨਹੀਂ ਆ ਸਕਦੇ। ਇਹ ਐਸਐਸਪੀ ਬਟਾਲਾ ਦੀਆਂ ਤਸਵੀਰਾਂ ਨੇ ਔਰ ਮੈਂ ਇਹ ਬਿਲਕੁਲ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾਈਆਂ ਜਾਣ ਕਿ ਪੰਜਾਬ ਪੁਲਿਸ ਗੇਟ ਤੇ ਤੈਨਾਤ ਆ, ਲੇਕਿਨ ਆਪਾਂ ਬਟਾਲਾ ਦੇ ਐਸਐਸਪੀ ਦੇ ਅੰਦਰ ਨਹੀਂ ਜਾ ਸਕਦੇ। ਇਹ ਪਬਲਿਕ ਸਰਵੈਂਟ ਨਹੀਂ ਹੈ, ਕਿਉਂਕਿ ਪਬਲਿਕ ਸਰਵੈਂਟ ਲੋਕਾਂ ਦੀ ਰੱਖਿਆ ਕਰਨ ਵਾਸਤੇ ਹੁੰਦੇ ਨੇ। ਇਹ ਪਬਲਿਕ ਬਾਹਰ ਖੜੀ ਆ, ਪੁਲਿਸ ਅੰਦਰ ਹੈ। ਇਹਦਾ ਮਤਲਬ ਆ ਗੈਂਗਸਟਰਾਂ ਨੇ ਜਿਹੜੀ ਇੰਨੀ ਵੱਡੀ ਧਮਕੀ ਦਿੱਤੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ਰੂਰ ਤਸਵੀਰਾਂ ਦਿਖਾਈਆਂ ਜਾਣ ਕਿ ਦੀਵਾਰਾਂ ਜ਼ਰੂਰ ਉੱਚੀਆਂ ਕਰ ਲਈਆਂ ਗਈਆਂ ਨੇ। ਮੈਨੂੰ ਲੱਗਦਾ ਕਿ ਪੰਜਾਬ ਪੁਲਿਸ ਇੰਨੀ ਡਰ ਗਈ ਆ ਕਿ ਉਹ ਦੀਵਾਰਾਂ ਉੱਚੀਆਂ ਕਰਕੇ ਆਪਣੀ ਸੇਫਟੀ ਜ਼ਰੂਰ ਬਹਾਲ ਕਰ ਰਹੀ ਆ, ਲੇਕਿਨ ਪਬਲਿਕ ਜਿਹੜੀ ਆ ਉਹ ਰੋਡ ਤੇ ਖੜੀ ਆ। ਬਹੁਤ ਵਧੀਆ ਤਸਵੀਰ ਮੈਂ ਕਹਿ ਸਕਦਾ। ਵਧੀਆ ਕਿਉਂ ਕਹਿ ਸਕਦਾ? ਕਿਉਂਕਿ ਪਬਲਿਕ ਜਿਹੜੀ ਆ ਉਹ ਐਸਐਸਪੀ ਦੇ ਦਫ਼ਤਰ ਤੱਕ ਨਹੀਂ ਆ ਸਕਦੀ, ਲੇਕਿਨ ਪੰਜਾਬ ਪੁਲਿਸ ਐਸਐਸਪੀ ਦਾ ਪਹਿਰਾ ਦੇ ਰਹੀ ਆ, ਲੇਕਿਨ ਪਬਲਿਕ ਦਾ ਪਹਿਰਾ ਕੌਣ ਦੇਗਾ? ਇਹ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ। ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।